ਠੀਕ ਹੈ।
ਬੈਂਬਰ ਤੇ
ਮੈਂਬਰ ਨਹੀਂ ਹੁੰਦੀ ਉਹ ਆਪਣਾ, ਜਿਵੇਂ ਆਹ ਕਿਹੜਾ ਕੱਪੜਾ ਕਹਿ ਦਿੰਦੇ ਨੇ ਉਹ,
ਬੈਂਬਰ ਹੀ ਹੁੰਦੀ ਹੈ।
ਜਬਰ ਜਬਰ ਜੱਟ।
ਜਾਵਰ ਜੱਟ ਸੱਚ।
ਹਾਂ, ਉਹ ਜਿਹਾ ਦੇਖ ਸੋਹਣਾ ਲੱਗ ਰਿਹਾ ਸਜਾਣ ਸਰ। ਪਹਿਲਾਂ ਕਾਕੜੀ ਨੇ ਇਹੀ ਪਸੰਦ ਕੀਤਾ ਕਾਲਾ।
ਕਾਲਾ ਸਾਰਾ ਸੂਟ ਹੀ ਕਾਲਾ।
ਹਾਂ, ਆਹ ਦੇਖ ਸਾਰਾ ਮੂਹਰੇ ਕਮੀਜ਼ਾਂ।
ਦੇਖੋ ਇਹ ਕਿੰਨਾ ਸੋਹਣਾ ਸੂਟ ਆ, ਮੈਂ ਤਾਂ ਇਹ ਸੂਟ ਲੈਣੀ ਲੈਣਾ।
ਹੂੰ।
ਰੀਤ ਦਾ ਵੀ ਬਣ ਜੂ ਇਹ ਚੋਂ, ਇਹਦਾ ਵੀ ਰੀਤ ਦਾ ਵੀ ਦਿੱਤਾ ਨਾਲ ਹੀ।
ਠੀਕ ਹੈ, ਜਿਵੇਂ ਕੋਮਲ ਕੋਮਲ ਦਾ ਸੀ ਚਿੱਟਾ ਲੈ ਕੇ ਦਿੱਤਾ ਇਹਦੇ ਨਾਲ ਦਾ ਮੈਂ ਚਿੱਟਾ ਛਿੱਪੀਆਂ ਲੱਗੀਆਂ।
ਹਾਂ, ਇਹ ਕਾਲਾ ਇੱਕ ਇਹ ਆ ਗਿਆ
ਤੂੰ ਬਾਹਾਂ ਤੇ ਨਾ ਛਿੱਪੀਆਂ ਵਾਲਾ ਲਾਈ, ਫਿਰ ਉਰੇ ਤਾਂ ਉਹ ਕਰਕੇ ਉਹ ਹੋ ਜਾਂਦਾ।
ਨਾ ਬਾਹਾਂ ਤੇ ਚਾਹੇ। ਇੱਕ ਆ ਆ ਗਿਆ ਫਰੋਜ਼ੀਆ ਫਰੋਜ਼ੀਆ
ਸਾਰਿਆਂ ਤੋਂ ਵੱਧ ਬੁੜੀਆਂ ਨੂੰ ਸੂਟਾਂ ਦਾ ਹੁੰਦਾ ਗਾ। ਤੇ ਆਹ ਸੋਹਣਾ, ਆਹ ਕਢਾਈ ਸੋਹਣੀ ਲੱਗਦੀ ਮੈਨੂੰ।
ਆ ਦੇਖ। ਹਾਂ, ਇਹ ਇੱਕ ਹੈਗਾ ਇਹਦੇ ਨਾਲ ਦੀ ਸਲਵਾਰ ਮੈਂ ਡਾਈ ਕਰਾਉਣੀ ਦਿੱਤੀ ਹੈਗੀ। ਇਹ ਕੱਲੀ ਕਮੀਜ਼ ਕਮੀਜ਼ ਦਾ ਕੱਪੜਾ ਗਾ।
ਅੱਛਾ ਦੇਖੋ ਸੋਹਣਾ ਲੱਗਦਾ ਜੀ।
ਹੂੰ।
ਦਬਾਉਣੇ ਨੇ ਅੱਜ, ਐਡੀ ਗੁੱਟੀ ਲੈ ਕੇ ਆਇਆ।
ਤੇ ਆ ਮੇਰਾ ਆ ਗਿਆ ਭਾਈ ਚਿੱਟਾ ਸੂਟ।
ਹਾਂ, ਕੋਮਲ ਵਾਂਗੂ ਚਿੱਟਾ।
ਠੀਕ ਹੈ।
ਆ ਆ ਆ ਫਸ ਜਾਇਆ ਕਰਨੀ ਹੈ ਦੇਖੀ।
ਹਾਂ, ਆ ਨਾਲ ਦੁਪੱਟਾ ਆ ਗਿਆ ਚਨੂਨ ਦਾ ਤੇ ਆ ਉਹ ਆ ਗਈ ਟਾਪਟ ਆ ਗਿਆ ਨਾਲ।
ਚਿੱਟੇ ਥੱਲੇ ਤਾਂ ਬਸ ਐਂ ਲੱਗ ਜਾਂਦਾ ਟਾਪਟਾ।
ਹਾਂ, ਸੋਹਣੇ ਨੇ ਤਿੰਨ ਸੂਟ ਇਹ ਹੋ ਗਏ ਮੇਰੇ।
ਹੂੰ, ਦੋ ਦੁਪੱਟੇ ਆ ਗਏ ਇਹ।
ਹਾਂ, ਦੋ ਦੁਪੱਟੇ ਨੇ ਇਹ। ਇੱਕ ਆ ਮੈਂ ਕਢਵਾਇਆ ਸੀਗਾ ਸੂਟ,
ਅੱਛਾ, ਇਹ ਕਿੱਥੋਂ ਮੰਗਵਾਇਆ ਸੀ, ਕਿੱਥੋਂ ਮੰਗਵਾਇਆ ਸੀ ਇਹ?
ਗੀਤੂ ਨਹੀਂ ਹੈਗਾ ਜਿਹੜਾ ਕਢਾਈ ਵਾਲਾ, ਉਹ ਤੋਂ ਕਢਵਾਇਆ ਇਹ।
ਨਹੀਂ,
ਬਾਹਾਂ ਹੋ ਗਈਆਂ, ਮੂਰੀਆਂ। ਇਹ ਕੱਪ ਇਹ ਸੂਟ ਅੱਠ ਸੌ ਪਝੱਤਰ ਦਾ ਬਣਿਆ ਸੀਗਾ ਅਸ਼ੋਕਾ ਵਾਲਿਆਂ ਨੇ।
ਕਿਹਦੇ ਲਈ ਸੀ ਇਹ? ਹੂੰ, ਸੂਟ ਸੋਹਣਾ ਹੈ ਨਾ।
ਸੋਹਣਾ
ਹੂੰ।
ਹੂੰ, ਸੂਟ ਸੋਹਣਾ ਕਢਾਈ ਵੀ ਬਹੁਤ ਸੋਹਣੀ ਹੈਗੀ।
ਕਢਾਈ ਵੀ ਸੋਹਣੀ ਕੀਤੀ ਹੈ, ਸਫਾਈ ਤੇ ਪੂਰੀ ਸਫਾਈ ਹੈ ਕਢਾਈ ਤੇ ਵੀ।
ਕਢਾਈ ਦੇ ਕਿੰਨੇ ਪੈਸੇ ਲੈਤੇ ਨੇ?
ਕਢਾਈ ਦਾ ਅੱਠ ਸੌ ਰੁਪਈਆ ਲੈਤਾ ਪਤਾ ਨਹੀਂ ਸਾਡੇ।
ਸ਼ੀਸ਼ੇ ਨੇ ਨਿਕਲਦੇ ਤਾਂ ਨਹੀਂ?
ਹਾਂ, ਦੂਜੇ ਸ਼ੀਸ਼ੇ ਲਾਏ ਨੇ ਇਹਨੇ, ਨਿਕਲਦੇ ਨਹੀਂ ਹੈਗੇ।
ਅੱਛਾ,
ਆ ਗਲਾ ਹੋ ਗਿਆ, ਬਾਹਾਂ ਤੇ ਮੂਰੀਆਂ।
ਮੂਰੀਆਂ ਆ, ਮੂਰੀਆਂ ਹੋ ਗਈਆਂ।
ਹਾਂ, ਐਵੇਂ ਕੱਢੀਆਂ।
ਨਹੀਂ ਆ
ਇਹ ਤਾਂ ਬਾਹਾਂ ਆ ਗਈਆਂ, ਮੂਰੀਆਂ ਦੂਜੀ ਸਾਈਡ ਨੇ। ਆ ਆਹ ਸੀ ਮੂਰੀਆਂ ਇੱਧਰਲੇ ਪਾਸੇ।
ਆ ਸੀ ਮੂਰੀਆਂ ਬਸ ਗੋਡੇ ਗੋਡਿਆਂ ਤੇ।
ਹਾਂ,
ਹੂੰ, ਕਢਾਈ ਬਹੁਤ ਸੋਹਣੀ ਹੈ ਬਈ।
ਬਾਹਲਾ ਹੀ ਸੋਹਣਾ ਕੱਢਦਾ ਇਹ ਤਾਂ।
ਕਿੱਥੇ ਮੰਦਰ ਕੋਲੇ ਮੁੰਡਾ ਆ?
ਮੰਦਰ ਦੇ ਕੋਲੇ ਆ ਜਿਹੜਾ ਸਾਹਮਣੇ ਦੁਕਾਨ ਹੈ।
ਜਿਹਨੇ ਭਾਈ ਸੂਟ ਕਢਾਉਣੇ ਹੋਣ ਮੰਦਰ ਕੋਲੇ ਜਾਇਆ ਕਰੋ ਬੁਢਲਾਡੇ, ਉਹ ਬਹੁਤ ਸੋਹਣੇ ਸੂਟ ਕੱਢਦਾ। ਦੇਖੋ ਕਿੰਨੀ ਸਫਾਈ ਨਾਲ ਸੂਟ ਕੱਢੇ ਨੇਗੇ।
ਗੀਤੂ ਕਹਿੰਦੇ ਨੇ ਉਹਨੂੰ, ਗੀਤੂ ਕਢਾਈ ਵਾਲਾ।
ਗੀਤੂ ਕਢਾਈ ਵਾਲਾ ਮੰਦਰ ਦੇ ਜਮਾ ਸਾਹਮਣੇ ਹੈਗਾ।
ਪੂਰਾ ਮੰਨਿਆ ਪਰਮੰਨਿਆ ਉਹ ਤਾਂ।
ਹੂੰ, ਆਹ ਦੇਖੋ ਵੀ ਚਿੱਟਾ ਸੂਟ ਵਿਆਹ ਸ਼ਾਦੀ 'ਚ ਪਾਉਣ ਵਾਲਾ। ਪਰ ਦੇਖ ਕੇ ਸਾਡੀ ਕਾਪੀ ਵੀ ਨਾ ਕਰ ਲਿਓ ਕਿਤੇ ਉਸੇ ਦੁਕਾਨ ਤੇ ਵਗ ਜਾਓ। ਦੁਕਾਨ ਨਹੀਂ ਦੱਸਦੇ ਹੁੰਦੇ ਅਸੀਂ। ਦੁਕਾਨ ਜੇ ਪੁੱਛੋਗੇ ਕਮੈਂਟਾਂ 'ਚ ਅਸੀਂ ਫੇਰ ਦੱਸਾਂਗੇ, ਉਹਨਾਂ ਚਿਰ ਅਸੀਂ ਦੁਕਾਨ ਨਹੀਂ ਦੱਸਦੇ ਹੈਗੇ।
ਹਾਂ,
ਇੱਕ ਆਹ ਸੂਟ ਹੈ, ਇਹਦੇ ਨਾਲ ਦੀ ਚੁੰਨੀ।
ਇਹਦੇ ਨਾਲ ਦੀ ਕਲਰ ਕਰਵਾਉਣਾ ਦਿੱਤਾ ਹੋਇਆ ਸਲਵਾਰ ਦਾ ਕੱਪੜਾ ਤੇ ਕਮੀ ਇਹਦਾ ਆਪਣੀ ਚੁੰਨੀ ਦਾ, ਉਹ ਦੋਨੇ ਡਾਈ ਹੋ ਜਾਣਗੇ।
ਹੂੰ ਹੂੰ ਚੁੰਨੀ ਕੇ ਸਿੰਗਲ ਕਰਾਈਏ ਕਿ ਡਾਈ?
ਨਾ, ਸਿੰਪਲ ਚੁੰਨੀ ਇਹਦੇ ਨਾਲ ਦੀ।
ਸਿੰਪਲ।
ਹਾਂ, ਬਾਕੀ ਗੋਟਾ ਵਗੈਰਾ ਲੱਗ ਜੂਗਾ।
ਹੂੰ, ਇਹ ਥੱਲੇ ਕੀ ਲਾਵੇਂਗੀ? ਟਾਫਟਾ?
ਨਾ, ਲਾਈਨਿੰਗ ਲੱਗ ਜੂ ਇਹਦੇ ਨੀਚੇ ਤਾਂ।
ਉਹ ਟਾਫਟਾ ਸੋਹਣਾ ਲੱਗਦਾ।
ਟਾਪਟਾ ਫਿਰ ਬਾਹਲਾ ਭਾਰੀ ਬਣ ਜੂਗਾ ਇਹ ਕੱਪੜਾ ਦੂਜਾ ਆ ਗਿਆ ਨਾ, ਇਹਦੇ ਥੱਲੇ ਤਾਂ ਟਾਪਟਾ ਹੀ ਲੱਗੂਗੀ।
ਅੱਛਾ,
ਹੂੰ।
ਫਰੋਜ਼ੀਆ ਰੰਗ ਦਾ।
ਸੋਹਣਾ ਲੱਗਦਾ, ਸਰਦਈ ਹੈਗਾ।
ਸਰਦਈ ਆ ਹਾਂ।
ਹਾਂ, ਇਹ ਚ ਹੋਰ ਰੰਗ ਵੀ ਹੋਣੇ।
ਬਾਹਲੇ ਚਿਰ ਦਾ ਜੀ ਸੀ ਇਹਦੇ ਵਿੱਚ ਤਾਂ ਮੇਰਾ। ਹੋਣਗੇ ਰੰਗ ਤਾਂ ਬਹੁਤ ਹੋਣਗੇ ਮੈਨੂੰ ਲੱਗਦਾ ਇਹਦੇ ਵਿੱਚ।
ਹੂੰ, ਨਹੀਂ ਆਏ ਵੀ ਪਲੇਟਾਂ ਪਾਉਣਾ ਕੋਈ ਆਈ ਨਹੀਂ ਹੈ ਕਿ ਵਿੱਚ ਦੀ ਬਾਹਲਾ ਹੋਊਗਾ।
ਮੈਨੂੰ ਤਾਂ ਇਹੀ ਪਸੰਦ ਆਇਆ, ਫਿਰ ਮੈਂ ਇਹੀ ਲੈਤਾ। ਵਿੱਚ ਹਾਂ, ਕੱਪੜਾ ਸੋਹਣਾ ਗਾ, ਕਢਾਈ ਵੀ ਸੋਹਣੀ ਆ।
ਹਾਂ,
ਆਹ ਕਾਲਾ ਕਾਲਾ ਹੈ।
ਕਾਲੇ ਥੱਲੇ ਕੀ ਲਾਵੇਂਗੀ?
ਕਾਲੇ ਥੱਲੇ ਤਾਂ ਲਾਈਨਿੰਗ ਹੀ ਲੱਗੂਗੀ ਇਹਦੇ ਥੱਲੇ ਵੀ।
ਲਾਈਨਿੰਗ ਲਾਵੇਂਗੀ?
ਹਾਂ, ਲਾਈਨਿੰਗ ਲੱਗੂ। ਆਹ ਸਾਡੇ ਸੂਟ ਕਿੱਥੇ ਸਲਵਾਰ ਦਾ ਵੀ ਇਹ ਦਿੱਤਾ ਪੰਜ ਮੀਟਰ, ਢਾਈ ਮੀਟਰ ਰੀਤ ਦਾ, ਢਾਈ ਮੇਰਾ।
ਫਿਰ ਇਹ ਕੱਪੜਾ ਕਿੰਨਾ ਸਲਵਾਰ ਦਾ? ਢਾਈ ਲੱਗ ਜੂ ਇਹ ਤੇ ਵੀ।
ਲੱਗਦਾ ਹੈ ਲੰਬੀ ਵਾਲੀ ਹੈ ਇਹਦੀ ਸਲਵਾਰ। ਹੋਰ ਹੋਰ
ਮਾਂ ਨੂੰ ਧੀ ਲੰਬੀ ਦੇਖ ਲਓ, ਫਿਰ ਤਾਂ ਬਸ ਫੀਡਿੰਗ ਦੀ ਫਰਕ ਪੈਂਦਾ।
ਫਿਟਿੰਗ ਦੀ ਰਹਿ ਗਿਆ ਬਸ ਇਕੱਲਾ ਵੀ ਇਹਦਾ ਬਾਰ ਵਾਲਾ ਚੌੜਾ ਕੱਪੜੇ ਦਾ।
ਹਮ,
ਤੇ ਦੋ ਮੀਟਰ ਰੀਤ ਦਾ ਦਿੱਤਾ, ਢਾਈ ਮੀਟਰ ਮੇਰਾ ਦਿੱਤਾ, ਪੰਜ ਮੀਟਰ ਹੋ ਗਿਆ। ਚਾਰ ਚਾਰ ਹਾਂ, ਸਾਢੇ ਕੁ ਚਾਰ ਮੀਟਰ।
ਸੋਹਣਾ ਲੱਗਦਾ ਹੈ ਨਾ ਜੀ।
ਜਾਣ ਸਾਰੇ ਦੇ ਰੀਤੂ ਦੇ ਡੈਡੀ ਨੇ ਇਹੀ ਪਸੰਦ ਕੀਤਾ, ਕਹਿੰਦਾ ਆਹ ਲੈ।
ਰਿਤੂ ਦੇ ਰਿਤੂ ਥੱਲੇ ਲਾਉਣ ਨਾ ਲਾਈ, ਰਿਤੂ ਥੱਲੇ ਟਾਪਟਾ ਲਾਈ, ਪਤਲੀ ਹੈ ਨਾ, ਫਿਟਿੰਗ ਪਾਈ ਜਾਂਦੀ ਸੋਹਣੀ।
ਹਾਂ, ਐਂ ਕਰ ਲਾਂਗੇ ਬਲੈਕ ਕਲਰ ਚ।
ਇਹ ਥੱਲੇ ਟਾਪਟਾ ਲਾ ਦੇ। ਹਾਂ, ਸੋਹਣਾ ਲੱਗਦਾ। ਡੈਡੀ ਆ ਗਏ।
ਆ ਗਏ ਪਕੌੜੇ ਲੈ ਕੇ।
ਵਗ ਜਾ ਪੁੱਤ ਰੀਤ।
ਬੋਬੀ ਕਿੱਥੋਂ ਹਜੇ ਕਿੱਥੋਂ ਆ ਗਿਆ ਹੋਣਾ ਹਜੇ?
ਉਹ ਤਾਂ ਅੰਦਰ ਅੰਦਰੋਂ ਆਉਂਦਾ ਜਾਂ ਮੋਟਰ ਲੈ ਸਾਈਕਲ ਲੈ ਕੇ ਤੂੰ ਵਗ ਜਾ।
ਵਧੀਆ ਦਾ ਕੰਮ ਆ।
ਚੱਲੀ ਜਾਂਦਾ।
ਲੈ ਬਈ, ਸਾਡੂ ਸਾਹਿਬ ਪਕੌੜੇ ਲੈ ਕੇ ਆ ਗਏ। ਪਕੌੜੇ
ਪਕੌੜੇ ਤੋਂ ਬਿਨਾਂ ਭਈ ਇਹ ਚਾਹ ਨਹੀਂ ਪਿਆਉਂਦੇ, ਕੋਈ ਵੀ ਮਿਲਣ ਆ ਸਕਦਾ ਇਹਨਾਂ ਨੂੰ, ਪਕੌੜੇ ਨਾਲ ਚਾਹ ਪਿਆਉਂਦੇ ਨੇ। ਕਿਹੜੇ ਪਕੌ ਹਾਂ,
ਨੇ ਪਕੌੜੇ ਬਹੁਤ ਵਧੀਆ ਬਣਦੇ ਇਹਨਾਂ ਦੇ ਪਿੰਡ।
ਉਹ ਸਪੈਸ਼ਲ ਬਣਾਉਂਦੇ ਨੇ।
ਉਹ ਮਿਰਚ ਨਹੀਂ ਖਾ ਕੇ ਦੇਖੀ ਜੇ ਤੁਸੀਂ?
ਹੈਂ?
ਇੱਕ ਮਿਰਚ ਬਣਾਉਂਦੇ ਨੇ ਉਰੇ।
ਚੱਲ ਮਿਰਚ ਲਿਆਉਂਦੇ।
ਮਿਰਚਾਂ ਬਣੀਆਂ ਨਹੀਂ ਅੱਜ, ਪਿੱਛੇ ਨਹੀਂ ਕੱਢਾਂਗੇ।
ਬਣੀਆਂ ਨਹੀਂ ਅੱਜ?
ਹੂੰ।
ਲੰਬੀਆਂ ਮਿਰਚਾਂ ਹੁੰਦੀਆਂ ਨੇ, ਪਾਪੇ ਨੇ ਖਵਾਈਆਂ ਸੀ ਉਹਦੇ ਲਿਆ ਕੇ ਵਿੱਚ ਆਲੂ ਵਗੈਰਾ।
ਜਿੱਦੇ ਫੇਰ ਆਏ ਬਈ ਉਹਦੇ ਮਿਰਚਾਂ ਲਿਆ ਕੇ ਰੱਖਿਓ।
ਹਾਂ।
ਪਹਿਲਾਂ ਕਹਿ ਕੇ ਬਣਵਾ ਲਾਂਗੇ ਉਹਨਾਂ ਤੋਂ।
ਉਹ ਤਾਂ ਮਿਰਚਾਂ ਖਾ ਕੇ ਲੜ ਪੈਂਦੀਆਂ ਨੇ ਬਾਹਲਾ।
ਨਾ ਬੀ ਕੱਢਦਾ ਮੈਂ ਉਹਨਾਂ ਵਿੱਚੋਂ।
ਆ ਦੇ ਉਹ ਦੂਸਰੀਆਂ ਮਿਰਚਾਂ ਹੁੰਦੀਆਂ ਨੇ ਦੇਖੀ, ਪਹਿਲਾਂ ਆਹ ਦਿੰਦਾ ਸੀਗਾ ਡੇਢ ਮੀਟਰ ਸਾਢੇ ਛੇ ਸੌ ਦਾ।
ਹੂੰ
ਮੈਂ ਕਿਹਾ ਵੀਰ ਬਣ ਕੇ ਕਿਉਂ ਐਵੇਂ ਕਰਦਾ? ਮੈਂ ਕਿਹਾ ਤੂੰ- ਇਹ ਤਾਂ ਤੇਰਾ ਟੋਟਾ ਹੀ ਆ। ਮੈਂ ਕਿਹਾ ਮੈਨੂੰ ਦੇ ਦੇ ਫਿਰ, ਸੌ ਦੇ ਹੀ ਦੇਤਾ ਡੇਢ ਮੀਟਰ ਕੱਪੜਾ ਕਿੰਨਾ ਸੋਹਣਾ। ਮੈਂ ਰੀਤ ਦੀ ਕਮੀਜ਼ ਬਣ ਜੂਗੀ ਟਾਪਟਾ ਲਾ ਕੇ, ਗੋਲਡਨ ਕਲਰ ਦਾ ਗੋਟਾ ਵਗੈਰਾ ਲੱਗ ਜੂਗਾ।
ਹੂੰ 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 ਹੂੰ।
ਉਹ ਟੂਟੀ ਆ ਰਹੀ ਆ।
ਉਹ ਚੜਾਇਓ ਪੈਪ ਲੈ ਰਹੀ ਹੈਗੀ ਬਾਹਰੋਂ।
ਚਿੱਕੜ ਹੋ ਗਿਆ।
ਗੇਟ ਗੂਟ ਜਦੋਂ ਖੋਲਦੇ ਆ ਉਦੋਂ ਲੈ ਜਾਂਦੀ ਹੈ।
ਜਿਵੇਂ ਬੋਬੀ ਨੂੰ ਕਹਿਤਾ, ਮੈਂ ਆਖਿਆ, ਮੈਂ ਕਿਹਾ ਦੇਖ ਲੈ ਫੜਾ ਕੇ ਜਾਣਾ ਫੜਾ ਜਾ, ਮੈਂ ਕਿਹਾ ਫੇਰ ਤੂੰ ਆਖੇ ਨੀ ਲੱਗਦਾ, ਫੇਰ ਤੇਰਾ ਸਿਰ ਦਰਦ ਲਾ। ਕਹਿੰਦਾ ਨਾ ਮੈਂ ਤਾਂ ਫੋਨ ਹੀ ਫੜਾ ਜਾਣਾ। ਮੈਂ ਕਿਹਾ ਫੇਰ ਕਹੇਗਾ।
ਸੋਹਣੇ ਲੱਗੇ ਸੂਟ?
ਸੂਟ ਬਹੁਤ ਸੋਹਣੇ ਨੇ ਭਾਈ, ਆਹ ਸੂਟ ਤਾਂ ਮੈਂ ਕਿਹਾ ਆਪ ਕਢਵਾਉਂਗੀ।
ਇਹ ਹੈਗੇ ਨੇ ਹੁਣ ਆਈ ਨਹੀਂ ਪਤਾ ਇਦੋਂ ਵੀ ਸਸਤੇ ਨਾ ਕਰਤੇ ਹੁਣ, ਉਦੋਂ ਅੱਠ ਸੌ ਪਚੱਤਰ ਦਾ ਦਿੱਤਾ ਸੀ ਇਹ।
ਹਾਂ, ਸੋਹਣਾ ਲੱਗਦਾ ਤੇ ਦੇਖਿਆ ਹੈ।
ਹੂੰ, ਦੇਖੀ ਆ ਨਾ ਮੈਂ।
ਆਹ ਕੱਪੜਾ ਤੂੰ ਕਹਿ ਦੇਂਗੀ ਜਾ ਕੇ ਉਹਨਾਂ ਨੂੰ ਵੀ ਆਹ ਕੱਪੜਾ ਦੇ ਦੇ?
ਹਾਂ, ਸਿਮਰ ਦੇ ਮੂਹਰੇ ਆ ਰਹੇ ਨੇ, ਵਾਧੂ ਪਏ ਨੇ ਉਹਨਾਂ ਦੇ ਤਾਂ, ਜਿਹੇ ਜਿਹੇ ਮਰਜ਼ੀ ਲੈ ਲੈ।
ਤੇ ਦੇਖ ਕੇ ਸਰਜੂ ਜਾਂ ਲਿਆਉਣੇ ਪੈਣਗੇ।
ਲਿਆਉਣੇ ਪੈਣਗੇ।
ਪਰ ਦੇਖ ਲੈ ਤੂੰ ਬਸ।
ਆਏ ਕਿਵੇਂ,
ਪਰ ਤੂੰ ਕਹਿੰਦਾ ਮੈਂ ਸੂਟ ਲੈ ਲੇ।
ਆਏ ਕਿਵੇਂ ਲੈ ਲੈ?
ਪਰ ਤੂੰ ਐ ਮੰਨ ਲੈ ਵੀ ਹਾਂ ਭਾਈ ਮੈਂ ਸੂਟ ਖਰੀਦ ਲਏ।
ਜੇਬ ਖਾਲੀ ਹੋਊਗੀ। ਪਰਸ ਪਾ ਲਿਆ ਸੀ ਕਿ ਨਹੀਂ ਪਾਇਆ ਸੀ?
ਲੈ, ਇਹਦਾ ਪ੍ਰਮੋਸ਼ਨ ਕਰ ਕਰ ਹੁਣ ਫੜ ਲੈਂਦੇ ਕਿਸੇ ਦੋ ਹਜ਼ਾਰ, ਕਿਸੇ ਪੰਜ ਹਜ਼ਾਰ, ਤੈਨੂੰ ਕੰਗਾਲ ਕਰ ਦੂ ਇਹ। ਤੇ ਤੂੰ ਕਿਉਂ ਉਹਦੇ ਮਗਰ ਲੱਗ ਗਈ ਆ ਕੇ?
ਰਾਹੁਲ, ਫਿਰ ਕੀ ਹੋ ਗਿਆ ਹੁਣ, ਮੈਂ ਕਿਹੜਾ ਘਰੇ ਕਰਦੀ ਨਹੀਂ ਕੰਮ।
ਇਹ ਨਾ ਤੂੰ ਇਹਦਾ ਹੁਣ ਇਹਦਾ ਸਟਾਰ ਬਣ ਗਈ ਹੁਣ ਤੂੰ
ਹੂੰ
ਤੁਸੀਂ ਵੀ ਸਟਾਰ ਹੋ, ਉਹੀ ਲੱਗਦਾ।
ਆਪ ਸਟਾਰ ਹੀ ਆ ਜੇ ਆਪਾਂ ਨੌਕਰੀ ਹੈਗੀ।
ਤੁਸੀਂ ਵੀ ਸਟਾਰ ਹੋ, ਬਥੇਰੇ ਸਟਾਰ ਹੋ।
ਹੂੰ ਹੂੰ ਪਰਮਾਤਮਾ ਛੂਟ ਪਵਾਉਂਦੀ ਰਹੇ।
ਇਹ ਤਾਂ
ਮੇਰਾ ਹਜੇ ਜੀ ਨਾ ਕਰੇ ਵੀ ਮੈਂ ਤਿੰਨ ਸੂਟ ਲੈ ਲਾ।
ਨਾ ਇਹ ਬੀ ਗਲਾ ਮੈਂ ਕਦੇ ਪਾਇਆ ਨਹੀਂ ਮੰਮੀ।
ਹੋਏ ਤਾਂ ਆਪਦਾ ਗੋਲ ਕਰਵਾ ਲਾ ਚਾਹੇ ਉਹਦਾ ਸ਼ੇਪ ਦਾ ਕਢਵਾਇਆ ਮੈਂ, ਤੂੰ ਗੋਲ ਕਰਵਾ ਲਈ।
ਮੈਂ ਗੋਲ ਕਢਵਾਉਂ ਬਾਵਾਂ ਤੇ ਉਹ ਮੈਂ ਸ਼ਮੂਰੇ ਨੂੰ ਆਖ ਮੈਂ ਜੇ ਕੋਮਲ ਤੂੰ ਆ ਗਈ ਤਾਂ ਤੇਰਾ ਮੈਂ ਗੂੜਾ ਉਹ ਕਰਵਾਉਂ, ਮੋਰ ਪੰਖੀ ਆ ਜਾਂਦਾ, ਮੈਂ ਕਿਹਾ ਕਰਵਾ ਕੇ ਦੇ ਸੂਟ।
ਤੂੰ ਗੋਲ ਕਰਵਾ ਲਈ। ਹਾਂ ਹਾਂ, ਬਹੁਤ ਨਹੀਂ ਆ ਮੈਂ
ਚੱਲ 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 ਲੈ ਭਾਈ ਆਹ ਸਾਂਭਦੇ ਕੱਪੜੇ ਪਹਿਲਾਂ ਲਿਆ, ਪਕੌੜੇ ਪਕੌੜੇ ਖਾ ਕੇ ਚੱਲ ਚੱਲੋ ਆਪਾਂ ਫਿਰ ਚੱਲੀਏ ਬੁਢਲਾਡੇ ਜਾ ਕੇ, ਫਿਰ ਉੱਥੇ ਮਿਲਦੇ ਆਂਗੇ ਤੁਹਾਨੂੰ।
ਚਾਹ ਨਾਲ।
ਕੀ ਕੀ ਦਵਾਊਗਾ ਕਿ ਨਹੀਂ ਦਵਾਊ, ਕਿ ਦਿਖਾ ਕੇ ਲਿਆਊਗਾ?
ਠੀਕ ਹੈ।
ਨਾ ਪਕੌੜੇ ਤਾਂ ਖਾ ਕੇ ਜਾਵਾਂਗੇ।
ਛੂਟ ਨਾ ਦਿਖਾ ਕੇ ਮੋੜ ਲਈ ਕਿਤੇ, ਛੂਟ ਲੈਣੇ ਨੇ।
ਅੱਛਾ, ਹੁਣ ਦੇਖ ਤਾਂ ਲੈਤੇ ਬਸ।
ਨਾ ਲੈਣੇ ਤਾਂ ਹੈਗੇ ਹੁਣ, ਮੈਂ ਵੀ ਦਸ ਹਜ਼ਾਰ ਦਸ ਹਜ਼ਾਰ ਇੱਕ ਝਾਂਜਰਾਂ ਵੀ ਲੈਣੀਆਂ ਨੇ ਨਗਾਂ ਵਾਲੀਆਂ।
ਉਹ ਤੂੰ ਨਾ ਰੀਸ ਕਰ ਉਹਦੀ ਤੈਨੂੰ।
ਹਾਏ ਹਾਏ,
ਅੱਛਾ,
ਹੋਰ
ਉਹ ਇਹਦੀਆਂ ਫਿਰ ਮੇਰੀਆਂ ਦੇਖੋ, ਮੇਰੀਆਂ ਲਿਆਂਦੀਆਂ ਸੀ, ਕਹਿੰਦੀ ਐਵੇਂ ਦੀਆਂ ਹੀ ਲਊ ਇਹਦੇ ਵਰਗੀ।
ਨਾ ਪੁੱਤ
ਪਰ ਮੈਂ ਤੂੰ ਨਾ ਰੀਸ ਲਾਇਆ ਕਰਨਾ, ਤੂੰ ਜਾਣ ਜਾਣ ਕੇ ਰੀਸ ਲਾਉਣੀ ਆ ਤੂੰ।
ਨਾ ਵੀ ਨਗ ਨਹੀਂ ਨਿਕਲਦੇ ਇਹਦੇ ਨਗ।
ਹੈ
ਇਹ ਜਾਣ ਜਾਣ ਕੇ ਤੈਨੂੰ ਰੀਸ ਲਾਉਂਦੀ ਹਰੇਕ ਕੰਮ ਦੀ।
ਇਹ ਪ੍ਰਮੋਸ਼ਨ ਕਰਕੇ ਸਸਤੀਆਂ ਲੈ ਲੈਂਦੀ ਆ।
ਇਹਦਾ ਹੁਣ ਕਿਸੇ ਦੁਕਾਨ ਤੇ ਜਾ ਕੇ ਕਹਿ ਦੂਗੀ ਭਾਈ ਆ ਜਾਓ, ਉਹਦਾ ਇਹ ਤਾਂ ਫਰੀ ਹੈ ਤੂੰ।
ਪ੍ਰਮੋਸ਼ਨ, ਅੱਜ ਫੇਰ ਪ੍ਰਮੋਸ਼ਨ ਕਰ ਦਾਂਗੇ।
ਤੁਸੀਂ ਲੱਗ ਜੇ ਪ੍ਰਮੋਸ਼ਨ ਕਰਨਾ, ਕਹਿੰਦੇ ਅਸੀਂ ਕਰ ਦਨੇ ਭਾਈ ਪ੍ਰਮੋਸ਼ਨ ਤੁਹਾਡੀ।
ਹੈਂ ਦੱਸ
ਹੱਥ ਭਾਈ ਹੁਣ
ਹੁਣ ਇਹਨਾਂ ਦੀ ਸਿਉਣ ਦੀ ਟੈਨਸ਼ਨ ਲਿਆਂਦੇ ਹੈਗੇ, ਹੁਣ ਇਹਨਾਂ ਨੂੰ ਐ ਲੱਗਦਾ ਵੀ ਹਜੇ ਸਿਉਣੇ ਨੇ ਇਹ।
ਬਾਕੀ ਦਰਜੀ ਦੀ ਪ੍ਰਮੋਸ਼ਨ ਕਰ ਦੇਣਾ।
ਇਹ ਤਾਂ ਆਪ ਸਿਉਂ ਲੂਗੀ, ਹੁਣ ਮੇਰਾ ਤਾਂ ਸਿਉਣਾ ਬੰਦ ਹੋ ਗਿਆ।
ਇੱਕ ਵਾਰ ਅੰਦਰ ਲੈ ਕੇ ਆ ਅੰਦਰ।
ਇਹ ਤਾਂ ਹੁਣ ਆਪ ਸਿਉਂ ਲੂਗੀ, ਪੈਸੇ ਬਚਾ ਲੂਗੀ, ਹੁਣ ਮੈਨੂੰ ਲਾਉਣਾ ਪਊ ਸੱਤ ਸੱਤ।
ਹੁਣ ਸਾਡੀ ਰੀਤੂ ਜਾ ਰਹੀ ਹੈ, ਇਹ ਵੀ ਸਟਾਰ, ਇਹਦਾ ਇਹ ਤਾਂ ਬਹੁਤ ਛੋਟੀ ਸਟਾਰ ਬਣ ਗਈ ਸੀ, ਐਡੀ ਕੁ ਸੀਗੀ। ਤੁਸੀਂ ਤਾਂ ਹੁਣ ਬਣਿਓ ਨਾ, ਇਹ ਤਾਂ ਛੋਟੀ ਜਿਹੀ ਬਣ ਗਈ ਸੀ।
ਹਾਏ ਸਾਰਿਆਂ ਤੋਂ ਛੋਟੀ ਵੀਡੀਓ ਤਾਂ ਆ ਪੁਰਾਣਾ ਘਰ ਹੁੰਦਾ ਤੁਹਾਡਾ, ਇਹ ਟਿੱਕਾ ਲੱਗਿਆ ਹੋਇਆ ਉਰੇ ਕਰਦੀ ਹੈਗੀ, ਆ ਕੀ ਕਰਦੇ ਹੋ ਖੇਤ, ਮੈਂ ਨਹੀਂ ਐ ਕਰਦੀ ਹੈਗੀ।
ਹੂੰ
ਉਹ ਕਿੰਨੀਆਂ ਸੋਹਣੀਆਂ ਵੀਡੀਓ ਲੱਗਦੀਆਂ ਨੇ ਇਹਨਾਂ ਦੀਆਂ,
ਹਾਂ, ਸਾਡੇ ਕੋਲ ਜਮੀ ਇਦੋਂ ਛੋਟੀਆਂ ਪਈਆਂ ਨੇ ਜੀ।
ਹੂੰ
ਜੀ ਚ ਹਾਂ ਹਾਂ
ਜਿਵੇਂ ਗੰਜੀ ਜਿਹੀ ਬਾਲ ਬੂਲ ਜੇ ਹੈ ਨਹੀਂ, ਉਹ ਵੀਡੀਓ ਦੇਖੀਆਂ ਸੀ ਮੈਂ ਇਹਦੀਆਂ ਵਾਲੀਆਂ।
ਪਈਆਂ ਨੇ ਸਾਡੇ ਕੋਲ ਸਾਰੀਆਂ ਹੀ ਪੁਰਾਣੀਆਂ ਇਹ।
ਹਾਂ ਉਹ ਵਾਲੀਆਂ ਹੋ ਲੱਗਦੀਆਂ ਨੇਗੀਆਂ। ਇੱਕ ਛੋਟੀ ਹੁੰਦੀ ਟਿੱਕਾ ਹਰੇਕ ਸੂਟ ਤੇ ਤੇ ਫੁੱਲ ਜੇ ਲਾ ਕੇ ਉੱਤੇ ਟਿੱਕਾ ਜਿਹਾ ਲਾ ਦਿੰਦੇ ਸੀ, ਕੰਨਾਂ 'ਚ ਇਹਦੇ ਟੌਕਸ ਪੈਂਦੇ ਨਾ, ਫਿਰ ਪੰਮੀ ਉੱਤੋਂ ਦੀ ਟੰਗ ਦੀ ਸਹਾਰਾ ਪਾ ਕੇ।
ਹੂੰ।
ਮੈਂ ਤਾਂ ਹੁਣ ਯਾਦ ਆਉਂਦਾ ਕੰਧ ਤੇ ਆਹ ਰੰਗ ਨਾਲ ਹੁਣ ਤਾਂ ਹੈ ਨੇ ਕੋਮਲ ਤੇ ਰੀਤੂ ਉਰੀ ਖੇਡਦੀਆਂ ਦਾਦੀ ਮਾਂ ਵਾਲੀ ਬੈਠਕ 'ਚ।
ਹਾਂ, ਬੜਾ ਬਣਾਉਂਦੀਆਂ ਹੁੰਦੀਆਂ।
ਮੈਂ ਨਹੀਂ ਖੇਡਦੀ ਹੁਣ, ਉਹ ਵੱਡੀ ਹੋ ਰਹੀ ਹੈ, ਮੈਨੂੰ ਕਹਿੰਦੀ ਸੀਗਾ ਜੇ ਹੁਣ ਜਵਾਕ ਛੋਟੀ ਛੱਡ ਕੇ ਆਰਾਮ ਨਾਲ ਵਗ ਜਾਂਦੇ,
ਹਾਂ, ਵੱਡੀ ਹੋ ਗਈ।
ਆ ਤੇਰੀ ਹੈ ਫਿੱਕੀ ਜਾ।
ਆਰਾਮ ਨਾਲ ਵਗ ਜਿਆ ਕਰਦੇ। ਮਾਨਸਾ ਸਿੱਖੇ ਤੇ ਕੰਮ ਆਉਂਦਾ ਹੈਗਾ ਹਨਾ ਵੀ,
ਲੈ ਆਈ ਆਹ ਟੇਬਲ ਚੱਕ ਲੈ।
ਵਾਲੇ ਵੀ ਨਾ ਖਾ ਜੇ ਫਿਰ ਔਖੇ ਹੋਈ ਜਾਊਂਗਾ।
ਹਰੇ ਉਹਨੇ ਵਿਚਾਰੇ ਨੇ ਇੱਕ ਵੀ ਨਹੀਂ ਚੱਕਿਆ ਪਕੌੜਾ ਪਹਿਲੀ।
ਕੌੜੇ
ਖਾਓ ਲੈ ਗਰਮ ਗਰਮ ਪਕੌੜੇ।
ਵਗ ਜੋ ਲਿਆਈ ਕਾਕੜੀ ਲੈਣ।
ਕਿੱਥੇ ਆ ਗਈ?
ਹਾਂ ਪੁੱਤ ਆਉਂਦਾ ਆਉਂਦੀ ਹੈ, ਸੜਕ ਤੇ ਖੜੇਗਾ?
ਬਸ ਜਾ ਭੱਜ ਜਾ, ਭੱਜ ਕੇ ਜਾ।
ਵਗ ਜਾ ਵਗ ਰੀਤੂ ਵਗ ਜਾ।
ਅੱਗੇ ਪਾਰ ਨਾ ਕਰੀ ਸੜਕ ਚੰਗਾ।
ਤੁਰਕੀ ਆ
ਹਾਂ
ਲੈ ਬਈ,
ਇੱਥੇ ਉਰੀ ਆ ਰਿਹਾ।
ਹਾਂ
ਤੁਰ ਕੀ ਹੈ ਆਉਂਦਾ
ਫਿਰ ਉਰੀ ਆ ਜਾਓ ਨਾ।
ਆਉਂਦਾ ਨਹੀਂ, ਤੂੰ ਫੜ ਲੈ ਫੜ ਲੈ ਕਾਕੜੀ, ਤੂੰ ਵਗ ਜਾ, ਸੜਕ ਤੇ ਖੜਾ ਗਾ, ਗਾਲਾਂ ਦੇਈ ਜਾਊਗਾ ਫਿਰ।
ਨਹੀਂ, ਜਾ ਭੱਜ ਕੇ ਫੜ ਲਿਆ। ਆ ਚੱਕ ਲਓ ਜੀ ਪਕੌੜੇ ਖਾਓ।
ਗਰਮ ਗਰਮ ਪਕੌੜੇ ਫਾਲੂ ਸਾਹਿਬ ਲੈ ਆਏ।
ਬੋੜਾ ਵਾਲਾ ਨਾ ਪਕੌੜੇ ਵਾਲੇ ਮਸ਼ਹੂਰ ਨੇ। ਕਿੱਥੇ ਦੁਕਾਨ ਇਹ?
ਬੱਸ ਸਟੈਂਡ ਤੇ ਹੀ ਆਪਣੇ।
ਅੱਡੇ ਤੇ। ਸਾਡੇ ਤਾਂ ਬੱਪੀਆਂ ਨੇ ਆ- ਜੇ ਕੋਈ ਰਿਸ਼ਤੇਦਾਰ ਵੀ ਆ ਜਾਏ, ਅਗਲਾ ਗੁੱਸਾ ਕਰੇ ਜੇ ਘਰੇ ਨਾ ਹੋਏ।
ਹਾਂ।
ਸਾਡੇ ਤਾਂ ਠੰਡੇ ਦੀ ਬੋਤਲ ਵੀ ਨਹੀਂ ਮਿਲਦੀ ਨੇੜੋਂ।
ਨਾ, ਉਰੇ ਤਾਂ ਕੁਛ ਮਰਜ਼ੀ, ਕੋਈ ਮਰਜ਼ੀ ਚੀਜ਼ ਲੈ ਲਓ, ਹਰ ਇੱਕ ਚੀਜ਼, ਹਰ ਇੱਕ ਚੀਜ਼ ਹਾਜ਼ਰ ਆ।
ਦੁਕਾਨ ਵਾਲੀ ਦੂਰ ਹੈਗੀ। ਹੂੰ, ਸਾਡੇ ਦੁਕਾਨ ਵਾਲੀ ਦੂਰ ਹੈਗੀ। ਐ ਲੱਗਦਾ ਜਿਵੇਂ ਤਾਜੇ ਉਹ ਵਿਆਹਾਂ ਵੇਲੇ ਨਹੀਂ ਬਣਾਏ ਹੁੰਦੇ।
ਹਲਵਾਈ ਹੈ ਫਿਰ ਇਹ ਆਪ, ਪਿੰਡ 'ਚ ਇਹੀ ਕੰਮ ਕਰਦਾ ਉਹਦੇ ਸਾਰੇ।
ਹੂੰ। ਉਹ ਤਾਂ ਮੈਂ।